ਹੁਣ ਅਸੀਂ ਤੁਹਾਡੇ ਨਿੱਕੇ ਨਿੱਕੇ ਘਰ ਮਹਿਲਾਂ ਵਾਂਗ ਬਣਾ ਦੇਵਾਂਗੇ, ਤੁਹਾਡੀਆਂ ਰਸੋਈਆਂ ਤੇ ਬਾਥਰੂਮ ਮਾਡਰਨ ਬਣਾ ਦੇਵਾਂਗੇ। ਇਕੱਤੀ ਮਈ ਗੁਰਮੀਤ ਟ੍ਰੇਡਿੰਗ Jalandhar ਨੇ ਲਗਾ ਦਿੱਤੀਆਂ ਨੇ ਵੱਡੀਆਂ ਆਫਰਾਂ। ਸਿਰਫ ਚਾਲੀ ਹਜ਼ਾਰ ਰੁਪਏ ਦੇ ਵਿੱਚ ਤਿਆਰ ਕਰਵਾਓ ਦੋ ਬਾਥਰੂਮ ਤੇ ਇੱਕ ਰਸੋਈ। ਇੱਕ ਤਾਂ ਅਸੀਂ ਦਵਾਂਗੇ ਪੂਰੇ ਪੰਜਾਬ ਨਾਲੋਂ ਸਸਤਾ ਸਮਾਨ ਤੇ ਦੂਜਾ ਸੌ ਪਰਸੈਂਟ ਮਿਲੇਗੀ ਹੋਮ ਡਿਲੀਵਰੀ ਫਰੀ।
ਸੋ ਲਓ ਵੀ, ਤੁਹਾਡੇ ਨਿੱਕੇ ਨਿੱਕੇ ਘਰ ਅੱਜ ਹੋਟਲਾਂ ਵਾਂਗ ਬਣਾ ਦਿਆਂਗੇ, ਮਹਿਲਾਂ ਵਾਂਗ ਚਮਕਾ ਦਿਆਂਗੇ। ਤੁਸੀਂ ਆਪਣੇ ਘਰ ਨੂੰ ਪਛਾਣੋਗੇ ਨਹੀਂ। ਸਟਾਕ ਕਲੀਅਰੈਂਸ ਸੇਲ ਤੀਹ ਮਈ ਤੱਕ ਲਾਤੀ ਆ, ਛੇਤੀ ਛੇਤੀ ਆ ਜਾਓ। ਦੇਖੋ ਜੀ, ਤੁਸੀਂ ਪੰਜਾਬ ਦੇ ਸਭ ਤੋਂ ਲਗਜ਼ਰੀ ਸ਼ੋਰੂਮ ਤੇ ਆਉਣਾ, ਜਿੱਥੇ ਤੁਹਾਨੂੰ ਤਿੰਨ ਸੌ ਰੁਪਏ ਦੀ ਅਸੀਂ ਟੂਟੀ ਦੇ ਰਹੇ ਹਾਂ, ਜੋ ਕਿ ਕੋਈ ਰੇਟ ਨਹੀਂ ਦੇ ਸਕਦਾ। ਉਸ ਤੋਂ ਬਾਅਦ ਜਿਹੜਾ ਸਾਡਾ ਵੀਰ ਬਹੁਤ ਸ਼ੌਕੀਨ ਆ, ਜਿਹੜਾ ਕਹਿੰਦਾ ਵੀ ਰੂਹ ਲਾ ਕੇ ਆਪਣੇ ਘਰ ਦਾ ਬਾਥਰੂਮ ਬਣਾਉਣਾ ਤੇ ਆਪਣੇ ਕਮਰੇ ਦੇ ਵਿੱਚ ਬਾਥਰੂਮ ਚਮਕੇ ਮੇਰਾ। ਦੇਖੋ ਜੀ, ਇਸ ਵੇਲੇ ਦੁਨੀਆ ਦਾ ਸਭ ਤੋਂ ਵੱਡਾ ਬ੍ਰਾਂਡ ਆ ਜੈਗੁਆਰ। ਇਹਦੇ ਵਿੱਚ ਜਿੰਨੇ ਕਲਰ ਆ, ਸਾਰੀ ਸੀਰੀਜ਼ ਆ ਚੁੱਕੀ ਆ। ਤੁਸੀਂ ਮੈਚ ਕਰਕੇ ਸ਼ਾਵਰ ਲਾ ਲਓ, ਟੂਟੀਆਂ ਲਾ ਲਓ, ਡਿਵਾਈਡਰ ਲਾ ਲਓ, ਸਾਰੇ ਕੁਝ ਇਦਾਂ ਦਾ ਲਗਜ਼ਰੀ ਸਮਾਨ ਵੀ ਤੁਹਾਨੂੰ ਅਸੀਂ ਮੰਨ ਲਓ ਫ੍ਰੀ ਦੇ ਭਾਅ ਦੇ ਦੇਣਾ। ਸੇਲ ਚੱਲਦੀ ਹੈ ਤੀਹ ਮਈ ਤੱਕ। ਤੁਸੀਂ ਆ ਦੇਖੋ ਜੀ, ਵਾਸ਼ ਬੇਸਿਨ ਚੈੱਕ ਕਰ ਲਓ। ਬਾਜ਼ਾਰ ਦੇ ਵਿੱਚ ਤਿੰਨ ਹਜ਼ਾਰ ਰੁਪਏ ਤੋਂ ਘੱਟ ਕੋਈ ਨਹੀਂ ਬੋਲਦਾ, ਇਹ ਵੀ ਤੁਹਾਨੂੰ ਤੇਰਾਂ ਸੌ ਰੁਪਏ 'ਚ ਦੇ ਦੇਣਾ। ਸੋ ਲਗਜ਼ਰੀ ਟਾਇਲਟ ਸੀਟਾਂ, ਜਿਹੜੇ ਕਹਿੰਦੇ ਅਸੀਂ ਬਹੁਤ ਰਾਇਲ ਆ, ਅਸੀਂ ਬਾਈ ਚੀਜ਼ ਚੰਗੀ ਲਾਉਣੀ ਆ।
ਪੂਰਾ ਦੇਖੋ, ਹਾਂ
ਗੋਲਡਨ ਸੀਟਸ ਦੇਖ ਲਓ, ਬਲੈਕ ਦੇਖ ਲਓ, ਗ੍ਰੇ ਦੇਖ ਲਓ। ਬਾਈ ਜੀ, ਇਹ ਤਾਂ ਅਲਟੀਮੇਟ ਚੀਜ਼ ਆ, ਕਿਸੇ ਕੋਲ ਦੇਖੀ ਨਹੀਂ ਅਸੀਂ।
ਹਾਂਜੀ,
ਸੋ ਤੁਹਾਡੇ ਘਰ ਛੋਟੇ ਆ, ਤੁਸੀਂ ਦੋ ਮਰਲੇ, ਚਾਰ ਮਰਲੇ, ਪੰਜ ਮਰਲੇ 'ਚ ਘਰ ਬਣਾ ਰਹੇ ਆ, ਪਰ ਤੁਸੀਂ ਬਣਾਉਣਾ ਸੁਪਨਿਆਂ ਦਾ ਘਰ ਆ। ਤੁਹਾਡੇ ਬਜਟ ਦੇ ਵਿੱਚ ਆ ਡਮਰੂ ਵੀ ਆ ਗਏ ਆ। ਦੇਖੋ, ਡਮਰੂ ਪੂਰੇ ਡਿਜ਼ਾਈਨਰ, ਇਹ ਵੀ ਤੁਸੀਂ ਲਾ ਸਕਦੇ, ਤੁਹਾਡੇ ਛੋਟੀ ਸਪੇਸ ਹੈਗੀ ਆ। ਬਾਕੀ ਤਾਂ ਗੱਲਾਂ ਬਾਅਦ ਚ, ਮੇਰੀ ਅੱਖ ਪੈ ਗਈ ਇਹਦੇ ਤੇ। ਦੇਖੋ, ਵੁਡਨ ਦੇ ਵਿੱਚ ਹੈਗੀ ਆ ਵੈਨਿਟੀ, ਉੱਪਰ ਟੇਬਲ ਟੌਪ ਗੋਲਡਨ, ਅਸੈਸਰੀ ਨਾਲ ਗੋਲਡਨ, ਸਾਈਜ਼ ਇਹਦੇ ਵਿੱਚ ਬੜੇ ਸੋਹਣੇ ਆ, ਪੱਟੀਆਂ ਲੱਗੀਆਂ, ਬੜਾ ਮਹਾਰਾਜਾ ਸਟਾਈਲ ਜਿਹਾ ਤਿਆਰ ਕੀਤਾ ਹੈ। ਤੁਸੀਂ ਪੰਜਾਬ ਦੇ ਜਿਹੜੇ ਮਰਜ਼ੀ ਪਿੰਡ ਸ਼ਹਿਰ 'ਚ ਬੈਠੇ ਹੋ, ਇੱਥੇ ਆ ਜਾਓ, ਪੰਜਾਹ ਹਜ਼ਾਰ ਰੁਪਏ ਦੀ ਸ਼ਾਪਿੰਗ ਕਰੋ, ਪੂਰੇ ਪੰਜਾਬ 'ਚ ਹੋਮ ਡਿਲੀਵਰੀ ਵੀ ਫ੍ਰੀ ਦੇ ਦਿਆਂਗੇ।
ਡਿਜ਼ਾਈਨ ਦੀ ਕਮੀ ਨਹੀਂ, ਡਿਜ਼ਾਈਨ ਬਹੁਤ ਮਿਲ ਜਾਣਗੇ ਤੁਹਾਡੇ ਮਤਲਬ ਦੇ, ਗ੍ਰੇ ਕਲਰ ਵੀ।
ਐਦਾਂ ਦੇ ਡਿਜ਼ਾਈਨ, ਐਦਾਂ ਦੇ ਸਾਈਜ਼ ਤੁਹਾਨੂੰ ਮਿਲ ਜਾਣੇ ਆ। ਇੱਕ ਤਾਂ ਤੁਹਾਨੂੰ ਬਜਟ ਦੇ ਵਿੱਚ ਮਿਲ ਗਿਆ, ਇੱਕ ਤੁਹਾਡੀ ਜਿਹੜੀ ਕਿ ਟੇਸਟ ਪੂਰਾ ਹੋ ਗਿਆ। ਲਓ ਜੀ, ਇੱਕ ਹੋਰ ਲਾਤੀ ਪੰਜਾਬ ਦੀ ਸਭ ਤੋਂ ਵੱਡੀ ਆਫਰ। ਚਾਹੇ ਤੁਸੀਂ ਜੌਬ ਵੀ ਕਰਦੇ ਹੋ ਤਾਂ ਵੀ ਤੁਸੀਂ ਇਸ ਆਫਰ ਦਾ ਫਾਇਦਾ ਲੈ ਸਕਦੇ ਹੋ। ਤੁਸੀਂ ਆਪਣੇ ਘਰ ਦੇ ਦੋ ਬਾਥਰੂਮ, ਇੱਕ ਕਿਚਨ ਤਿਆਰ ਕਰਾਉਣੀ ਆ, ਸਿਰਫ ਚਾਲੀ ਹਜ਼ਾਰ ਰੁਪਏ ਦੇ ਵਿੱਚ ਸਮਾਨ ਦਵਾਂਗੇ। ਬਾਜ਼ਾਰ ਦੇ ਵਿੱਚ ਸਵਾ ਲੱਖ, ਡੇਢ ਲੱਖ ਵਾਲਾ ਸਮਾਨ ਗੁਰਮੀਤ ਟ੍ਰੇਡਿੰਗ ਕੰਪਨੀ ਦੇ ਚਾਲੀ ਹਜ਼ਾਰ ਰੁਪਏ ਦੇ ਵਿੱਚ ਦੇ ਦੇਣਾ, ਫਾਇਦੇ ਵੱਡੇ ਕਰ ਦੇਣੇ ਆ। ਬਾਈ ਜੀ, ਮੈਂ ਦੇਖ ਰਿਹਾ ਗੋਲਡੈਕਸ ਵੱਡਾ ਬ੍ਰਾਂਡ ਆ, ਪੂਰੇ ਦੁਨੀਆ ਦੇ ਵਿੱਚ ਫੇਮਸ ਆ, ਬੜੇ ਕਲਰ ਸੋਹਣੇ ਆ, ਫਿਰ ਸਾਈਜ਼ ਬੜੇ ਸੋਹਣੇ ਆ।
ਸਾਰੇ ਹੀ ਭਾਜੀ ਸਾਈਜ਼ ਅਵੇਲੇਬਲ ਆਪਣੇ ਕੋਲ ਜਗ੍ਹਾ ਦੇ ਅਕੋਰਡਿੰਗ ਤੁਹਾਡੇ। ਦੇਖੋ ਕਿੰਨੇ ਕਿੰਨੇ ਗਲਾਸ ਵਾਲਾ ਵੀ ਮਿਲ ਜਾਏਗਾ, steel, black colour, rose gold, gold ਤੇ ਬਲੈਕ ਸਾਰੇ ਹੀ ਅਵੇਲੇਬਲ ਨੇ। ਤੇ ਦੇਖੋ ਬਾਥ ਅਸੈਸਰੀ ਕਿੰਨੇ ਸਾਡੇ ਕੋਲ ਡਿਜ਼ਾਈਨ ਨਵੇਂ ਆਏ, ਸਾਰੇ ਹੀ ਮਾਡਲ।
ਆ ਤੁਹਾਨੂੰ ਬਾਥ ਸੈੱਟ ਅਸੀਂ ਅਠਾਰਾਂ ਸੌ ਰੁਪਏ ਦਾ ਦੇ ਦਾਂਗੇ, ਜਿੰਨੇ ਮਰਜ਼ੀ ਸਾਡੇ ਕੋਲ ਸੈੱਟ ਲੈ ਜਾਓ।
ਹੂੰ ਦੇਖੋ ਆਹ ਡਿਸਪੈਂਸਰ ਸੈੱਟ, ਸੋਪ ਸੈੱਟ ਕਹਿ ਲਓ, ਦੇਖੋ ਕਿੰਨੇ ਸੋਹਣੇ ਆ, ਕਲਰ ਕਿੰਨੇ ਸੋਹਣੇ ਆ।
ਡਿਸਪੈਂਸਰ ਸੈੱਟ ਵੀ ਮਿਲ ਜਾਣਗੇ।
ਆਹ ਦੇਖੋ ਨਾ, ਇਦਾਂ ਦੇ ਇਹ ਬੁਲਬੁਲ ਦੇ ਬੱਚਿਆਂ ਵਰਗੇ ਡਿਜ਼ਾਈਨ ਤੁਹਾਨੂੰ ਦਿਖਾ ਰਹੇ ਆ। ਲਓ ਵੀ ਤੀਹ ਮਈ ਤੱਕ ਇੱਕ ਹੋਰ ਆਫਰ ਤੁਹਾਨੂੰ ਦੇਣ ਲੱਗੇ ਆ, ਜਿਨ੍ਹਾਂ ਨੇ ਵੱਡੇ ਆਰਡਰ ਕਰਨੇ ਹੈਗੇ ਆ, ਤੁਸੀਂ ਜ਼ਿਆਦਾ ਸਮਾਨ ਖਰੀਦਣਾ, ਤੁਸੀਂ ਇੱਕ ਲੱਖ ਰੁਪਏ ਦੀ ਜਿੰਨੇ ਪੰਜਾਬ 'ਚ ਰਹਿ ਲਓ, ਪੰਜਾਬ ਦੇ ਲੋਕਾਂ ਲਈ ਜਿਹੜਾ ਤੁਸੀਂ ਇੱਥੋਂ ਆ ਕੇ ਲੱਖ ਰੁਪਏ ਦਾ ਸਮਾਨ ਖਰੀਦੋਗੇ, ਇੱਕ ਤਾਂ ਪੂਰੇ ਪੰਜਾਬ 'ਚ ਹੋਮ ਡਿਲੀਵਰੀ ਫ੍ਰੀ ਦੇਵਾਂਗੇ। ਲੱਖ ਰੁਪਏ ਦਾ ਸਮਾਨ ਖਰੀਦਣ ਤੇ ਤੁਹਾਨੂੰ ਜਿਹੜਾ ਕਿ ਤੁਸੀਂ ਚਾਹੇ ਤਾਂ ਗੀਜ਼ਰ ਲੈ ਜਾਓ, ਚਾਹੇ ਵਾਟਰ ਫਿਲਟਰ ਲੈ ਜਾਓ, ਇਹ ਤੁਹਾਨੂੰ ਆਪਾਂ ਬਿਲਕੁਲ ਫ੍ਰੀ ਦੇ ਦੇਣਾ, ਫ੍ਰੀ ਦੇ ਵਿੱਚ ਦੇ ਦਿਆਂਗੇ। ਇਹ ਵੀ ਆਫਰ ਲਾਤੀ ਆ। ਦੇਖੋ ਜੀ, ਇਹ ਪੰਜਾਬ ਦਾ ਸਭ ਤੋਂ ਵੱਡਾ, ਸਭ ਤੋਂ ਲਗਜ਼ਰੀ ਸਟੋਰ ਆ ਜਲੰਧਰ ਦੇ ਵਿੱਚ, ਪ੍ਰਤਾਪ ਬਾਗ ਦੇ ਸਾਹਮਣੇ ਗੁਰਮੀਤ ਟ੍ਰੇਡਿੰਗ ਕੰਪਨੀ, ਜਿੱਥੇ ਸਾਰਾ ਹੀ ਸਟਾਕ ਕਲੀਅਰ ਕਰ ਦੇਣਾ, ਸਟਾਕ ਕਲੀਅਰ ਸੇਲ ਲਾਤੀ ਆ ਤੀਹ ਮਈ ਤੱਕ, ਦਸ ਦਿਨ ਆ ਜਾਓ। ਲਗਜ਼ਰੀ ਟੂਟੀਆਂ, ਵਾਸ਼ ਬੇਸਿਨ, ਟਾਇਲਟ ਸੀਟਾਂ ਤੁਸੀਂ ਲੈਣੇ ਹੈਗੇ, ਵੈਨਿਟੀਆਂ ਲੈਣੀਆਂ ਤੁਸੀਂ, ਇਦਾਂ ਦੇ ਰਾਜਿਆਂ ਮਹਾਰਾਜਿਆਂ ਵਾਲਿਆ ਦੇਖੋ ਮਿਕਸਚਰ ਲੈਣੇ ਹੈਗੇ ਆ, ਆ ਸਾਰਾ ਹੀ ਸਮਾਨ ਲੈ ਜਾਓ, ਫ੍ਰੀ ਦੇ ਭਾਅ ਕਰਤਾ ਆ, ਬਾਜ਼ਾਰ ਨਾਲੋਂ ਤਿੰਨ ਤਿੰਨ ਗੁਣਾ ਰੇਟ ਘੱਟ ਕਰਤੇ ਆ, ਲੈ ਜਾਓ। ਆਉਣਾ ਕਿੱਥੇ ਆ? ਜਲੰਧਰ ਸ਼ਹਿਰ ਆਉਣਾ ਤੁਸੀਂ, ਪ੍ਰਤਾਪ ਬਾਗ ਦੇ ਮੋਹਰੇ ਗੁਰਮੀਤ ਟ੍ਰੇਡਿੰਗ ਕੰਪਨੀ ਹੈਗੀ ਆ, ਵੱਡਾ ਸਟੋਰ ਹੈਗਾ, ਨੰਬਰ ਸਕਰੀਨ ਤੇ ਆ, ਤੁਸੀਂ ਆਉਣ ਤੋਂ ਪਹਿਲਾਂ ਫੋਨ ਕਰ ਲਓ। ਤੁਸੀਂ ਐਨ ਆਰ ਆਈ ਭੈਣ ਭਾਈ ਹੋ, ਬਾਹਰਲੀਆਂ ਕੰਟਰੀਆਂ 'ਚ ਬੈਠੇ ਹੋ, ਤੁਸੀਂ ਵੀ ਆਨਲਾਈਨ ਇਹਨਾਂ ਤੋਂ ਆਰਡਰ ਮੰਗਾ ਸਕਦੇ ਹੋ। ਜਿੰਨਾ ਮਰਜ਼ੀ ਸਮਾਨ ਮੰਗਾ ਲਓ, ਸਾਰਾ ਤੁਹਾਨੂੰ ਅਸੀਂ ਐਸਟੀਮੇਟ ਬਣਾ ਕੇ ਦੇ ਦੇਣਾ, ਤੁਸੀਂ ਪੇਮੈਂਟ ਸਾਡੇ ਅਕਾਊਂਟ 'ਚ ਪਾ ਦੇਣੀ ਹੈਗੀ ਆ। ਉਸ ਤੋਂ ਬਾਅਦ ਤੁਹਾਡੇ ਘਰ ਤੱਕ ਪਹੁੰਚਣ ਤੱਕ ਜ਼ਿੰਮੇਵਾਰੀ ਸਾਡੀ ਆ, ਸਮਾਨ ਟੁੱਟਣ ਤੱਕ ਦੀ ਜ਼ਿੰਮੇਵਾਰੀ ਸਾਡੀ, ਤੁਹਾਡੇ ਘਰ ਸਹੀ ਸਲਾਮਤ ਸਮਾਨ ਪਹੁੰਚਾ ਦਿਆਂਗੇ। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh Tv, Jalandhar.